ਸਤਿ ਸ਼੍ਰੀ ਅਕਾਲ ਡੈਡੀ ਜੀ।
ਓ ਬੱਲੇ ਨਿੱਕਿਆ, ਸਤਿ ਸ੍ਰੀ ਅਕਾਲ ਮੇਰਾ ਪੁੱਤਰ। ਅੱਜ ਬਹੁਤ ਖੁਸ਼ ਲੱਗਦਾ ਮੇਰਾ ਨਿੱਕਾ।
ਹਾਂਜੀ ਡੈਡੀ ਜੀ, ਅੱਜ ਮੈਂ ਸੱਚੀ ਬਹੁਤ ਖੁਸ਼ ਹਾਂ। ਅੱਜ ਸਾਨੂੰ ਮੈਡਮ ਜੀ ਨੇ ਇੱਕ ਨਵੀਂ ਗੱਲ ਸਿਖਾਈ, ਸਾਨੂੰ ਆਪਣੇ ਮਾਤਾ-ਪਿਤਾ ਤੇ ਵੱਡਿਆਂ ਦਾ ਸਤਿਕਾਰ ਕਰਨ ਦੀ ਗੱਲ ਸਮਝਾਈ।
ਓ ਬੱਲੇ ਨਿੱਕਿਆ, ਤਾਂ ਹੀ ਤੂੰ ਅੱਜ ਮੈਨੂੰ ਇੰਨੇ ਪਿਆਰ ਨਾਲ ਸਤਿ ਸ੍ਰੀ ਅਕਾਲ ਬੁਲਾਈ।
ਹਾਂਜੀ ਡੈਡੀ ਜੀ, ਸਾਨੂੰ ਮੈਡਮ ਜੀ ਨੇ ਇਹ ਦੱਸਿਆ ਕਿ ਸਾਡਾ ਸਕੂਲ ਸਿੱਖਿਆ ਵਿਭਾਗ ਪੰਜਾਬ ਇੱਕ ਨਿਵੇਕਲੀ ਸ਼ੁਰੂਆਤ ਕਰਨ ਜਾ ਰਿਹਾ ਹੈ, WelcomeLife, ਸਵਾਗਤ ਜ਼ਿੰਦਗੀ।
ਨਵੇਕਲੀ ਸ਼ੁਰੂਆਤ, WelcomeLife, ਇਹ ਕੀ ਚੀਜ਼ ਹੈ? ਮੈਨੂੰ ਪੂਰੀ ਗੱਲ ਦੱਸ।
ਡੈਡੀ ਜੀ, ਮੈਡਮ ਜੀ ਨੇ ਸਾਨੂੰ ਦੱਸਿਆ ਕਿ ਸਾਡਾ ਸਕੂਲ ਸਿੱਖਿਆ ਵਿਭਾਗ ਪੰਜਾਬ ਇੱਕ ਨਿਵੇਕਲੀ ਸ਼ੁਰੂਆਤ ਕਰਨ ਜਾ ਰਿਹਾ ਹੈ। ਇਸ ਵਿੱਚ ਸਾਨੂੰ ਜ਼ਿੰਦਗੀ ਦੇ ਸਬਕ ਸਿਖਾਏ ਜਾਣਗੇ।
ਅੱਛਾ ਨਿੱਕਿਆ, ਮੈਨੂੰ ਚੰਗੀ ਤਰ੍ਹਾਂ ਦੱਸ, ਮੈਡਮ ਜੀ ਨੇ ਹੋਰ ਕੀ ਦੱਸਿਆ WelcomeLife ਬਾਰੇ?
ਡੈਡੀ ਜੀ, ਮੈਡਮ ਜੀ ਨੇ ਦੱਸਿਆ ਕਿ ਅਸੀਂ ਸਬਕ ਜ਼ਿੰਦਗੀ ਦੇ ਪੜ੍ਹ ਕੇ ਆਪਣੇ ਮਾਰਗ ਨੂੰ ਰੁਸ਼ਨਾਵਾਂਗੇ, ਸਿੱਖਾਂਗੇ ਹੁਨਰ ਜਿਉਣ ਦਾ ਤੇ ਸੁਚੱਜਾ ਵਿਹਾਰ ਅਪਣਾਵਾਂਗੇ। ਅਸੀਂ ਮਾਪਿਆਂ ਦਾ ਕਹਿਣਾ ਮੰਨਣਾ ਸਿੱਖਾਂਗੇ ਤੇ ਵੱਡਿਆਂ ਦਾ ਸਤਿਕਾਰ ਵਧਾਵਾਂਗੇ। ਅਸੀਂ ਕਦਰ ਕਰਾਂਗੇ ਸਮੇਂ ਦੀ ਤੇ ਤਣਾਅ ਤੋਂ ਮੁਕਤੀ ਪਾਵਾਂਗੇ। ਅਸੀਂ ਸਹੀ ਫੈਸਲੇ ਲੈਣੇ ਸਿੱਖਾਂਗੇ ਤੇ ਸਮੱਸਿਆਵਾਂ ਨੂੰ ਸੁਲਝਾਵਾਂਗੇ। ਅਸੀਂ ਸਲੀਕੇ ਸਿੱਖਾਂਗੇ ਚੰਗੇ ਚੰਗੇ ਤੇ ਜ਼ਿੰਦਗੀ ਨੂੰ ਖੁਸ਼ਹਾਲ ਬਣਾਵਾਂਗੇ।
ਬੱਲੇ ਨਿੱਕਿਆ, ਉਹ ਮੈਨੂੰ ਤਾਂ ਲੱਗਦਾ ਹੈ ਕਿ WelcomeLife ਨਾਂ ਦਾ ਇਹ ਉਪਰਾਲਾ ਬੱਚਿਆਂ ਦੇ ਬਿਹਤਰ ਭਵਿੱਖ ਵਾਸਤੇ ਬਹੁਤ ਹੀ ਲਾਭਦਾਇਕ ਸਿੱਧ ਹੋਵੇਗਾ।
ਹਾਂਜੀ ਡੈਡੀ ਜੀ, ਤਾਂ ਹੀ ਮੈਂ ਤੇ ਮੇਰੇ ਸਾਰੇ ਸਾਥੀ WelcomeLife ਦਾ welcome ਕਰਨ ਲਈ ਪੂਰੀ ਤਰ੍ਹਾਂ ਤਿਆਰ ਹਾਂ। WelcomeLife, ਸਵਾਗਤ ਜ਼ਿੰਦਗੀ।
WelcomeLife, ਸਵਾਗਤ ਜ਼ਿੰਦਗੀ। ਪਿਆਰੇ ਵਿਦਿਆਰਥੀਓ, ਅੱਜ ਸਾਡੀ ਵਿਚਾਰ ਚਰਚਾ ਦਾ ਵਿਸ਼ਾ ਬਹੁਤ ਹੀ ਪਿਆਰਾ ਜਿਹਾ ਹੈ, ਨਿੱਘ ਭਰਿਆ ਹੈ, ਪਿਆਰ ਭਰਿਆ ਹੈ। ਜੀ ਹਾਂ, ਅੱਜ ਅਸੀਂ ਇੱਕ ਬਹੁਤ ਹੀ ਪਿਆਰੇ ਜਿਹੇ ਵਿਸ਼ੇ ਬਾਰੇ ਵਿਚਾਰ ਚਰਚਾ ਕਰਨੀ ਹੈ। ਅੱਜ ਕਿਹੜਾ ਵਿਸ਼ਾ ਹੈ? ਬਜ਼ੁਰਗਾਂ ਦਾ ਪਿਆਰ ਅਤੇ ਧੰਨਵਾਦ। ਬੇਟਾ, Gratitude ਜਾਂ ਸ਼ੁਕਰਗੁਜ਼ਾਰੀ, ਬਜ਼ੁਰਗਾਂ ਪ੍ਰਤੀ ਸਤਿਕਾਰ, ਬਜ਼ੁਰਗਾਂ ਨਾਲ ਪਿਆਰ ਤੇ ਉਹਨਾਂ ਪ੍ਰਤੀ ਧੰਨਵਾਦ। ਬੇਟਾ, ਸਾਡੇ ਵੱਡੇ ਵਡੇਰਿਆਂ ਦੀ ਸਾਡੀ ਜ਼ਿੰਦਗੀ ਵਿੱਚ ਬਹੁਤ ਹੀ ਅਹਿਮ ਜਗ੍ਹਾ ਹੈ। ਬੇਟਾ, ਅਸੀਂ ਉਹਨਾਂ ਦੇ ਸਹਾਰੇ ਹੀ ਤੁਰੇ ਫਿਰਦੇ ਹਾਂ ਤੇ ਉਹਨਾਂ ਦੇ ਸਹਾਰੇ ਹੀ ਸਾਡੀ ਜ਼ਿੰਦਗੀ ਚੱਲ ਰਹੀ ਹੈ। ਜੇਕਰ ਬਜ਼ੁਰਗਾਂ ਦਾ ਆਸ਼ੀਰਵਾਦ ਸਾਡੇ ਸਿਰ ਦੇ ਉੱਪਰ ਹੈ, ਬਜ਼ੁਰਗਾਂ ਦਾ ਹੱਥ ਸਾਡੇ ਉੱਪਰ ਹੈ, ਤਾਂ ਅਸੀਂ ਹਰੇਕ ਕੰਮ ਵਿੱਚ ਸਫਲ ਹੁੰਦੇ ਹਾਂ ਤੇ ਖੁਸ਼ੀ-ਖੁਸ਼ੀ ਅਸੀਂ ਹਰ ਕੰਮ ਨੂੰ ਨੇਪਰੇ ਚਾੜ੍ਹਦੇ ਹਾਂ। ਜੇਕਰ ਬਜ਼ੁਰਗਾਂ ਤੋਂ ਅਸੀਸਾਂ ਮਿਲਦੀਆਂ ਹਨ ਤਾਂ ਉਹ ਨਿੱਘ ਭਰੀਆਂ, ਮੋਹ ਭਰੀਆਂ ਅਸੀਸਾਂ ਸਾਡੀ ਜ਼ਿੰਦਗੀ ਨੂੰ ਅੱਗੇ ਵਧਾਉਣ ਵਿੱਚ ਬਹੁਤ ਹੀ ਸਹਾਈ ਸਿੱਧ ਹੁੰਦੀਆਂ ਹਨ।
ਅੱਜ ਅਸੀਂ ਆਪਣੇ ਵਿਚਾਰ ਚਰਚਾ ਵਿੱਚ ਬਜ਼ੁਰਗਾਂ ਦੇ ਪ੍ਰਤੀ ਸਤਿਕਾਰ ਦੀ ਭਾਵਨਾ ਪ੍ਰਗਟ ਕਰਨੀ ਹੈ ਤੇ ਕਿਵੇਂ ਪ੍ਰਗਟ ਕਰਨੀ ਹੈ, ਉਸ ਬਾਰੇ ਹੀ ਵਿਚਾਰ ਚਰਚਾ ਕਰਾਂਗੇ, ਕਿਉਂਕਿ ਬਜ਼ੁਰਗਾਂ ਦੇ ਧੰਨਵਾਦ ਤੇ ਬਜ਼ੁਰਗਾਂ ਦੀ ਸ਼ੁਕਰਗੁਜ਼ਾਰੀ ਦੇ ਕਾਰਨ ਹੀ ਅਸੀਂ ਆਪਣੀ ਜ਼ਿੰਦਗੀ ਨੂੰ ਅੱਗੇ ਵਧਾ ਸਕਦੇ ਹਾਂ ਤੇ ਉਹਨਾਂ ਦੀਆਂ ਅਸੀਸਾਂ ਸਾਡੇ ਲਈ ਅਨਮੋਲ ਹਨ, ਬੜੀਆਂ ਹੀ ਅਨਮੋਲ ਦਾਤਾਂ ਹਨ। ਇਸ ਲਈ ਆਓ ਅੱਜ ਜਾਣੀਏ ਕਿ ਅਸੀਂ ਬਜ਼ੁਰਗਾਂ ਦਾ ਧੰਨਵਾਦ ਜਾਂ ਸ਼ੁਕਰਗੁਜ਼ਾਰੀ ਕਿਵੇਂ ਕਰ ਸਕਦੇ ਹਾਂ। ਆਓ ਜਾਣਦੇ ਹਾਂ।
ਪਿਆਰੇ ਬੱਚਿਓ, ਬਜ਼ੁਰਗਾਂ ਦਾ ਕਰੋ ਸਤਿਕਾਰ, ਕਰਦੇ ਸਾਨੂੰ ਬਹੁਤ ਪਿਆਰ, ਕਰਦੇ ਦਿਨ ਰਾਤ ਸਾਡੀ ਦੇਖਭਾਲ। ਬਜ਼ੁਰਗਾਂ ਦੀ ਸਿਆਣਪ ਅਪਣਾਓ, ਇਹਨਾਂ ਤੋਂ ਸੋਹਣੀ ਸਿੱਖਿਆ ਪਾਓ। ਸਾਨੂੰ ਸਮਝਦਾਰ ਬਣਾਉਂਦੇ, ਸਾਨੂੰ ਚੰਗੀਆਂ ਗੱਲਾਂ ਸਿਖਾਉਂਦੇ। ਬਜ਼ੁਰਗਾਂ ਦਾ ਕਰੋ ਸਤਿਕਾਰ, ਕਿੰਨਾ ਸਾਨੂੰ ਲਾਡ ਲਡਾਉਂਦੇ, ਨਿੱਤ ਸਾਨੂੰ ਕਹਾਣੀਆਂ ਸੁਣਾਉਂਦੇ। ਬਜ਼ੁਰਗਾਂ ਕੋਲ ਜੋ ਅਕਲ ਦੇ ਗਹਿਣੇ, ਇਹਨਾਂ ਤੋਂ ਅਸੀਂ ਨੇ ਲੈਣੇ। ਬਜ਼ੁਰਗਾਂ ਕੋਲ ਤਜਰਬਾ ਮਹਾਨ, ਬਜ਼ੁਰਗ ਹੁੰਦੇ ਘਰ ਦੀ ਸ਼ਾਨ, ਬਜ਼ੁਰਗ ਹੁੰਦੇ ਘਰ ਦੀ ਸ਼ਾਨ। ਬੇਟਾ, ਹਮੇਸ਼ਾ ਯਾਦ ਰੱਖੋ, ਵੱਡਿਆਂ ਨਾਲ ਚੰਗਾ ਵਤੀਰਾ ਰੱਖੋ, ਵੱਡਿਆਂ ਦਾ ਧੰਨਵਾਦ ਕਰੋ, ਵੱਡਿਆਂ ਦੀ ਗੱਲ ਧਿਆਨ ਨਾਲ ਸੁਣੋ, ਆਪਣੇ ਵੱਡਿਆਂ ਨਾਲ ਸਮਾਂ ਬਤੀਤ ਕਰੋ, ਉਹਨਾਂ ਦੇ ਬਚਪਨ ਦੀਆਂ ਯਾਦਾਂ, ਜ਼ਿੰਦਗੀ ਦੇ ਤਜਰਬੇ ਤੇ ਕਹਾਣੀਆਂ ਸੁਣੋ। ਉਹਨਾਂ ਕੋਲ ਬਹੁਤ ਜ਼ਿਆਦਾ ਲੰਬੀਆਂ ਤਜਰਬੇਦਾਰ ਕਹਾਣੀਆਂ ਹਨ। ਪਿਆਰੇ ਬੱਚਿਓ, ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਤੇ ਉਹਨਾਂ ਦੇ ਸ਼ੁਕਰਗੁਜ਼ਾਰ ਹੋਣਾ ਇੱਕ ਬਹੁਤ ਹੀ ਮਹੱਤਵਪੂਰਨ ਗੁਣ ਹੈ। ਸਾਨੂੰ ਹਮੇਸ਼ਾ ਆਪਣੇ ਤੋਂ ਵੱਡੀ ਉਮਰ ਦੇ ਲੋਕਾਂ, ਪਰਿਵਾਰ ਵਿਚਲੇ ਬਜ਼ੁਰਗਾਂ, ਹੋਰ ਰਿਸ਼ਤੇਦਾਰਾਂ ਤੇ ਆਪਣੇ ਮਾਤਾ ਪਿਤਾ ਜੀ ਦਾ ਆਦਰ ਕਰਨਾ ਚਾਹੀਦਾ ਹੈ। ਉਹਨਾਂ ਦਾ ਕਹਿਣਾ ਮੰਨਣਾ ਚਾਹੀਦਾ ਹੈ ਤੇ ਸਤਿਕਾਰ ਕਰਨਾ ਹੈ। ਸਾਨੂੰ ਉਹਨਾਂ ਦੇ ਤਜਰਬੇ, ਮਿਹਨਤ, ਉੱਦਮ, ਤਿਆਗ, ਸੰਘਰਸ਼ ਤੇ ਉਹਨਾਂ ਦੁਆਰਾ ਝੱਲੀਆਂ ਗਈਆਂ ਔਕੜਾਂ ਨੂੰ ਯਾਦ ਰੱਖਣਾ ਚਾਹੀਦਾ ਹੈ। ਸਾਡੀ ਭਲਾਈ ਲਈ ਉਹਨਾਂ ਦੁਆਰਾ ਕੀਤੇ ਜਾਂਦੇ ਅਣਥੱਕ ਯਤਨਾਂ ਵਾਸਤੇ ਉਹਨਾਂ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ ਹੈ। ਬੇਟਾ, ਅਸੀਂ ਉਹਨਾਂ ਦੇ ਮਾਣ ਸਤਿਕਾਰ ਪ੍ਰਤੀ ਆਪਣੇ ਸਤਿਕਾਰ ਦੀਆਂ ਭਾਵਨਾਵਾਂ ਆਪਣੇ ਹਾਵਾਂ ਭਾਵਾਂ ਤੇ ਪਿਆਰ ਭਰੇ ਸ਼ਬਦਾਂ ਰਾਹੀਂ ਦਰਸਾ ਸਕਦੇ ਹਾਂ। ਬੇਟਾ, ਜਿਵੇਂ ਤੁਹਾਨੂੰ ਦਿਖਾਇਆ ਗਿਆ ਹੈ, ਤੁਸੀਂ ਆਪਣੀ ਬੁੱਕ ਵਿੱਚ, ਕਾਪੀ ਵਿੱਚ ਜਾਂ ਸਕ੍ਰੈਪ ਬੁੱਕ ਵਿੱਚ ਆਪਣੇ ਪਰਿਵਾਰ ਦੇ ਜੀਆਂ ਦੇ ਨਾਮ ਲਿਖਣੇ ਹਨ ਜਾਂ ਉਹਨਾਂ ਦੀਆਂ ਤਸਵੀਰਾਂ ਲਗਾਉਣੀਆਂ।
ਬੇਟਾ, ਆਓ ਹੁਣ ਤੁਹਾਡੇ ਕੁਝ ਸਾਥੀ ਵਿਦਿਆਰਥੀਆਂ ਦੇ ਨਾਲ, ਕੁਝ ਨੰਨੇ ਮੁੰਨੇ ਪਿਆਰੇ ਪਿਆਰੇ ਬੱਚਿਆਂ ਦੇ ਨਾਲ ਗੱਲਬਾਤ ਕਰਦੇ ਹਾਂ। ਉਹਨਾਂ ਨੂੰ ਪੁੱਛਦੇ ਹਾਂ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਆਪਣੇ ਬਜ਼ੁਰਗਾਂ ਪ੍ਰਤੀ ਆਪਣੇ ਸਤਿਕਾਰ, ਪਿਆਰ ਤੇ ਸ਼ੁਕਰਗੁਜ਼ਾਰੀ ਦੇ ਭਾਵ ਕਿਸ ਤਰ੍ਹਾਂ ਪ੍ਰਗਟ ਕਰਦੇ ਹਨ, ਉਹ ਕਿਸ ਤਰੀਕੇ ਦੇ ਨਾਲ ਸਾਨੂੰ ਦੱਸਦੇ ਹਨ। ਆਓ ਜਾਣੀਏ, ਆਓ ਗੱਲਬਾਤ ਕਰੀਏ, ਆਓ ਉਹਨਾਂ ਤੋਂ ਪੁੱਛਣ ਦਾ ਯਤਨ ਕਰੀਏ।
ਬੇਟਾ, ਤੁਸੀਂ ਦੱਸੋ ਕਿ ਅਸੀਂ ਆਪਣੇ ਤੋਂ ਵੱਡਿਆਂ ਦਾ ਸਤਿਕਾਰ ਕਿਵੇਂ ਕਰ ਸਕਦੇ ਹਾਂ?
ਅਸੀਂ ਉਹਨਾਂ ਦੇ ਪੈਰੀਂ ਹੱਥ ਲਾ ਕੇ, ਉਹਨਾਂ ਨੂੰ ਸਤਿ ਸ਼੍ਰੀ ਅਕਾਲ ਕਹਿ ਕੇ, ਉਹਨਾਂ ਦੀ ਸੇਵਾ ਕਰਕੇ ਵੱਡੇ ਦਾ ਸਤਿਕਾਰ ਕਰ ਸਕਦੇ ਹਾਂ।
ਆਪਣੇ ਵੱਡਿਆਂ ਦਾ ਸਤਿਕਾਰ ਕਿਵੇਂ ਕਰ ਸਕਦੇ ਹਾਂ?
ਉਹਨਾਂ ਨੂੰ ਸਤਿ ਸ੍ਰੀ ਅਕਾਲ ਕਰਕੇ ਅਤੇ ਉਹਨਾਂ ਦਾ ਕਹਿਣਾ ਮੰਨ ਕੇ ਵੱਡਿਆਂ ਦਾ ਸਤਿਕਾਰ ਕਰ ਸਕਦੇ ਹਾਂ।
ਤੁਸੀਂ ਦੱਸੋ ਕਿ ਤੁਸੀਂ ਆਪਣੇ ਮਾਤਾ ਪਿਤਾ ਜੀ ਦਾ ਸਤਿਕਾਰ ਕਿਵੇਂ ਕਰਦੇ ਹੋ?
ਆਪਣੇ ਮਾਤਾ ਪਿਤਾ ਦਾ ਕਹਿਣਾ ਮੰਨ ਕੇ ਅਤੇ ਉਹਨਾਂ ਦੇ ਕੰਮ ਵਿੱਚ ਸਹਾਇਤਾ ਕਰਕੇ।
ਕਮਲ ਬੇਟਾ, ਤੁਸੀਂ ਆਪਣੇ ਮਾਤਾ ਜੀ ਦੀ ਘਰ ਦੇ ਕੰਮਾਂ ਵਿੱਚ ਕਿਸ ਤਰ੍ਹਾਂ ਸਹਾਇਤਾ ਕਰਦੇ ਹੋ?
ਮੈਂ ਆਪਣੀ ਮਾਤਾ ਜੀ ਦੀ ਸਹਾਇਤਾ ਘਰ ਵਿੱਚ ਛੋਟੇ ਛੋਟੇ ਕੰਮ ਕਰਵਾਉਂਦੀ ਹਾਂ ਅਤੇ ਖਾਣਾ ਬਣਾਉਣ ਵਿੱਚ ਉਹਨਾਂ ਦੀ ਸਹਾਇਤਾ ਕਰਦੀ ਹਾਂ।
ਬੇਟਾ, ਤੁਹਾਨੂੰ ਆਪਣੇ ਮਾਤਾ ਜੀ ਦੇ ਨਾਲ ਕਿਸ ਤਰ੍ਹਾਂ ਸਮਾਂ ਬਤੀਤ ਕਰਕੇ ਆਨੰਦ ਮਿਲਦਾ ਹੈ?
ਮੈਂ ਆਪਣੀ ਸਕੂਲ ਦੀਆਂ ਗੱਲਾਂ ਜਦੋਂ ਮੈਂ ਆਪਣੀ ਮੰਮੀ ਨੂੰ ਦੱਸਦੀ ਹਾਂ ਤਾਂ ਮੈਨੂੰ ਬਹੁਤ ਆਨੰਦ ਆਉਂਦਾ ਹੈ।
ਬੇਟਾ, ਤੁਸੀਂ ਹੁਣੇ ਆਪਣੇ ਸਾਥੀ ਵਿਦਿਆਰਥੀਆਂ ਨਾਲ ਗੱਲਬਾਤ ਸੁਣੀ ਹੈ ਕਿ ਉਹ ਆਪਣੇ ਰਿਸ਼ਤੇਦਾਰਾਂ ਜਾਂ ਆਪਣੇ ਪਰਿਵਾਰਿਕ ਮੈਂਬਰਾਂ ਪ੍ਰਤੀ ਆਪਣੇ ਪਿਆਰ ਤੇ ਸਤਿਕਾਰ ਦੀ ਭਾਵਨਾ ਕਿਸ ਤਰ੍ਹਾਂ ਪ੍ਰਗਟ ਕਰਦੇ ਹਨ। ਬੇਟਾ, ਹੁਣ ਤੁਹਾਡੀ ਵਾਰੀ ਹੈ, ਤੁਸੀਂ ਵੀ ਆਪਣੇ ਆਪ ਨੂੰ ਪੁੱਛੋ ਕਿ ਤੁਸੀਂ ਕਿਵੇਂ ਕਰਦੇ ਹੋ। ਤੁਸੀਂ ਆਪਣੇ ਮਾਤਾ ਪਿਤਾ ਜੀ, ਦਾਦੀ ਦਾਦਾ ਜੀ, ਹੋਰ ਆਪਣੇ ਤੋਂ ਵਡੇਰੀ ਉਮਰ ਵਾਲੇ ਰਿਸ਼ਤੇਦਾਰਾਂ ਪ੍ਰਤੀ ਆਪਣਾ ਪਿਆਰ ਤੇ ਸਤਿਕਾਰ ਕਿਸ ਤਰ੍ਹਾਂ ਪ੍ਰਗਟ ਕਰਦੇ ਹੋ। ਬੇਟਾ, ਤੁਹਾਡੀ ਕਿਤਾਬ ਵਿੱਚ ਖਾਲੀ ਜਗ੍ਹਾ ਦਿੱਤੀ ਗਈ ਹੈ ਜਿੱਥੇ ਤੁਸੀਂ ਆਪਣੀਆਂ ਭਾਵਨਾਵਾਂ ਲਿਖ ਸਕਦੇ ਹੋ। ਇਸ ਜਗ੍ਹਾ ਤੁਸੀਂ ਬਿਲਕੁਲ ਸੱਚ, ਬਿਲਕੁਲ ਇਮਾਨਦਾਰੀ ਦੇ ਨਾਲ ਸਹੀ ਸਹੀ ਲਿਖਣਾ ਹੈ। ਯਾਦ ਰੱਖਣਾ ਹੈ ਕਿ ਲਿਖਾਈ ਵੀ ਸੋਹਣੀ ਤੇ ਸੁੰਦਰ ਕਰਨੀ ਹੈ ਅਤੇ ਆਰਾਮ ਨਾਲ ਲਿਖਣਾ ਹੈ, ਕਾਹਲੀ ਨਹੀਂ ਕਰਨੀ। ਕੀ ਲਿਖਣਾ ਹੈ ਕਿ ਤੁਸੀਂ ਆਪਣੇ ਮਾਤਾ ਪਿਤਾ ਜੀ, ਦਾਦੀ ਦਾਦਾ ਜੀ ਤੇ ਆਪਣੇ ਤੋਂ ਵਡੇਰੀ ਉਮਰ ਵਾਲੇ ਰਿਸ਼ਤੇਦਾਰਾਂ ਪ੍ਰਤੀ ਆਪਣਾ ਪਿਆਰ ਤੇ ਸਤਿਕਾਰ ਕਿਸ ਤਰ੍ਹਾਂ ਪ੍ਰਗਟ ਕਰਦੇ ਹੋ। ਬੇਟਾ, ਇਹ ਲਿਖ ਲੈਣਾ ਹੈ ਤੇ ਲਿਖਾਈ ਸਾਫ਼-ਸਾਫ਼ ਸੁੰਦਰ-ਸੁੰਦਰ ਕਰਨੀ ਹੈ। ਇਸ ਦੇ ਵਿੱਚ ਕੋਈ ਵੀ ਚੀਜ਼ ਝੂਠ ਨਹੀਂ ਲਿਖਣੀ। ਆਪਣੇ ਵੱਲੋਂ ਤੁਸੀਂ ਆਪਣੇ ਕੋਲੋਂ ਜੋ ਵੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਰਿਸ਼ਤੇਦਾਰਾਂ ਦੀ ਜਾਂ ਆਪਣੇ ਪਰਿਵਾਰ ਦੇ ਮੈਂਬਰਾਂ ਦੀ ਸਹਾਇਤਾ ਲਈ ਕਰਦੇ ਹੋ, ਉਹੀ ਲਿਖਣਾ ਹੈ। ਬੇਟਾ, ਆਓ ਡਿਸਕਸ ਕਰਦੇ ਹਾਂ ਕਿ ਅਸੀਂ ਸ਼ੁਕਰੀਆ ਕਿਹੜੇ ਤਰੀਕਿਆਂ ਨਾਲ ਕਰ ਸਕਦੇ ਹਾਂ। ਪਿਆਰੇ ਬੱਚਿਓ, ਆਪਣੇ ਮਾਤਾ ਜੀ, ਪਿਤਾ ਜੀ, ਦਾਦੀ ਜੀ, ਦਾਦਾ ਜੀ, ਨਾਨੀ ਜੀ, ਨਾਨਾ ਜੀ ਤੇ ਪਰਿਵਾਰ ਦੇ ਹੋਰ ਬਜ਼ੁਰਗਾਂ ਦਾ ਧੰਨਵਾਦ ਸਾਨੂੰ ਹਮੇਸ਼ਾ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਉਹ ਨਿਰੰਤਰ ਆਪਣੇ ਪਰਿਵਾਰ ਦੀ ਬਿਹਤਰੀ ਲਈ ਯਤਨ ਕਰਦੇ ਹੀ ਰਹਿੰਦੇ ਹਨ। ਉਹਨਾਂ ਦੁਆਰਾ ਕੀਤੇ ਜਾਂਦੇ ਅਣਥੱਕ ਯਤਨਾਂ ਤੇ ਸੰਘਰਸ਼ ਲਈ ਸਾਨੂੰ ਉਹਨਾਂ ਪ੍ਰਤੀ ਨਿਰਸਵਾਰਥ ਪਿਆਰ ਅਤੇ ਧੰਨਵਾਦ ਦੇ ਭਾਵ ਦਿਖਾਉਣੇ ਚਾਹੀਦੇ ਹਨ, ਕਿਉਂਕਿ ਬੇਟਾ, ਉਹ ਹਮੇਸ਼ਾ ਸਾਡੀ ਭਲਾਈ ਲਈ, ਸਾਡੀ ਬਿਹਤਰੀ ਲਈ ਅਣਥੱਕ ਯਤਨਸ਼ੀਲ ਰਹਿੰਦੇ ਹਨ, ਹਮੇਸ਼ਾ ਕੋਸ਼ਿਸ਼ਾਂ ਕਰਦੇ ਰਹਿੰਦੇ ਹਨ, ਹਮੇਸ਼ਾ ਸਾਨੂੰ ਖੁਸ਼ ਰੱਖਣਾ ਚਾਹੁੰਦੇ ਹਨ ਤੇ ਹਮੇਸ਼ਾ ਕੋਈ ਨਾ ਕੋਈ ਸੰਘਰਸ਼ ਕਰਨ ਲਈ ਤਿਆਰ ਹੀ ਰਹਿੰਦੇ ਹਨ।
ਇਸ ਲਈ ਸਾਨੂੰ ਉਹਨਾਂ ਪ੍ਰਤੀ ਆਪਣਾ ਸ਼ੁਕਰੀਆ ਤੇ ਧੰਨਵਾਦ ਦੇ ਭਾਵ ਜ਼ਰੂਰ ਹੀ ਦਿਖਾਉਣੇ ਚਾਹੀਦੇ ਹਨ। ਸਾਡੇ ਭਾਵ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਹਨ? ਨਿਰਸਵਾਰਥ, ਅਰਥਾਤ ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਸਵਾਰਥ ਦੇ, ਸੈਲਫਲੈਸ। ਠੀਕ ਹੈ ਬੇਟਾ? ਇਸ ਤਰ੍ਹਾਂ ਸਾਨੂੰ ਆਪਣੇ ਪਿਆਰ ਤੇ ਧੰਨਵਾਦ ਦੇ ਭਾਵ ਜ਼ਰੂਰ ਹੀ ਪ੍ਰਗਟ ਕਰਨੇ ਚਾਹੀਦੇ ਹਨ। ਬੇਟਾ, ਆਓ ਡਿਸਕਸ ਕਰੀਏ ਕਿ ਅਸੀਂ ਆਪਣੀ ਸ਼ੁਕਰਗੁਜ਼ਾਰੀ ਦੇ ਭਾਵ ਕਿਸ ਤਰ੍ਹਾਂ ਪ੍ਰਗਟ ਕਰ ਸਕਦੇ ਹਾਂ। ਬੇਟਾ, ਅਸੀਂ ਆਪਣੇ ਤੋਂ ਵੱਡਿਆਂ ਦੇ, ਆਪਣੇ ਪਰਿਵਾਰ ਦੇ ਮੈਂਬਰਾਂ ਦੀ ਸਹਾਇਤਾ ਕਰਕੇ, ਉਹਨਾਂ ਦੀ ਸੇਵਾ ਕਰਕੇ, ਆਪਣੇ ਪਿਆਰ ਭਰੇ ਸ਼ਬਦਾਂ ਰਾਹੀਂ ਤੇ ਉਹਨਾਂ ਦੀ ਆਗਿਆ ਦਾ ਪਾਲਣ ਕਰਕੇ, ਉਹਨਾਂ ਦਾ ਧੰਨਵਾਦ ਕਰਕੇ, ਉਹਨਾਂ ਦਾ ਸਤਿਕਾਰ ਕਰਕੇ ਤੇ ਉਹਨਾਂ ਦੇ ਨਾਲ ਆਪਣਾ ਸਮਾਂ ਬਿਤਾ ਕੇ, ਇੱਥੋਂ ਤੱਕ ਕਿ ਉਹਨਾਂ ਦੀ ਸਿਹਤ ਦਾ ਹਾਲ ਚਾਲ ਪੁੱਛ ਕੇ ਤੇ ਨਿਮਰਤਾ ਨਾਲ ਬੋਲ ਕੇ ਉਹਨਾਂ ਪ੍ਰਤੀ ਆਪਣੀ ਸ਼ੁਕਰਗੁਜ਼ਾਰੀ ਦੀ ਭਾਵਨਾ ਪ੍ਰਗਟ ਕਰ ਸਕਦੇ ਹਾਂ। ਬੇਟਾ, ਯਾਦ ਰੱਖਣਾ ਹੈ ਕਿ ਛੋਟੇ-ਛੋਟੇ ਕੰਮਾਂ ਵਿੱਚ ਅਸੀਂ ਉਹਨਾਂ ਦੀ ਸਹਾਇਤਾ ਕਰਕੇ ਉਹਨਾਂ ਦਾ ਧੰਨਵਾਦ ਕਰ ਸਕਦੇ ਹਾਂ, ਅਸੀਂ ਉਹਨਾਂ ਦੀ ਸੇਵਾ ਕਰ ਸਕਦੇ ਹਾਂ। ਤੇ ਜਦੋਂ ਵੀ ਬੋਲਣਾ ਹੈ, ਪਿਆਰ ਭਰੇ, ਮਿੱਠੇ, ਹਲੀਮੀ ਤੇ ਨਿਮਰਤਾ ਭਰੇ ਬੋਲ ਬੋਲਣੇ ਹਨ। ਕਦੇ ਵੀ ਰੁੱਖਾ ਜਾਂ ਕੌੜਾ ਨਹੀਂ ਬੋਲਣਾ, ਹਮੇਸ਼ਾ ਪਿਆਰ ਨਾਲ ਬੋਲਣਾ ਹੈ। ਕਦੇ ਵੀ ਅੱਗੋਂ ਬਹਿਸ ਨਹੀਂ ਕਰਨੀ, ਉੱਚੀ ਨਹੀਂ ਬੋਲਣਾ ਤੇ ਅੱਗੋਂ ਮੋੜਵਾਂ ਜਵਾਬ ਨਹੀਂ ਦੇਣਾ। ਆਰਾਮ ਨਾਲ, ਮਿੱਠਤ ਨਾਲ, ਨਿਮਰਤਾ ਨਾਲ, ਹਲੀਮੀ ਨਾਲ, ਪਿਆਰ ਭਰੇ ਸ਼ਬਦਾਂ ਰਾਹੀਂ ਹੀ ਗੱਲਬਾਤ ਕਰਨੀ ਹੈ ਤਾਂ ਕਿ ਪਰਿਵਾਰ ਵਿੱਚ ਸੁਖਾਵਾਂ ਮਾਹੌਲ ਬਣਿਆ ਰਹੇ ਤੇ ਉਹਨਾਂ ਦੀ ਆਗਿਆ ਦਾ ਪਾਲਣ ਕਰਨਾ ਹੈ। ਬੇਟਾ, ਤੁਹਾਡੀ ਕਿਤਾਬ ਵਿੱਚ ਇੱਕ ਸਾਰਣੀ ਦਿੱਤੀ ਗਈ ਹੈ, ਇੱਕ ਟੇਬਲ ਦਿੱਤਾ ਗਿਆ ਹੈ, ਜਿਸ ਵਿੱਚ ਕੁਝ ਕਥਨ ਅਰਥਾਤ ਸਟੇਟਮੈਂਟਸ ਦਿੱਤੀਆਂ ਗਈਆਂ ਹਨ। ਇਹ ਤੁਸੀਂ ਆਪਣੇ ਵੱਲੋਂ ਆਪਣੇ ਤੇ ਲਾਗੂ ਕਰਕੇ ਇਹ ਸਟੇਟਮੈਂਟਸ ਦਾ ਆਨਸਰ ਲਿਖਣਾ ਹੈ। ਆਨਸਰ ਲਈ ਤੁਹਾਨੂੰ ਤਿੰਨ ਆਪਸ਼ਨਸ ਦਿੱਤੀਆਂ ਹਨ: ਕਦੇ ਵੀ ਨਹੀਂ, ਕਦੇ-ਕਦੇ ਜਾਂ ਹਮੇਸ਼ਾ। ਤੁਸੀਂ ਹਰੇਕ ਕਥਨ ਨੂੰ, ਹਰੇਕ ਸਟੇਟਮੈਂਟ ਨੂੰ ਧਿਆਨ ਨਾਲ ਪੜ੍ਹਨਾ ਹੈ ਤੇ ਫਿਰ ਆਪਣਾ ਉੱਤਰ ਜਿਹੜਾ ਹੈ ਉਸ ਦੇ ਨੀਚੇ ਸਹੀ ਲਗਾਉਣੀ ਹੈ। ਜਿਵੇਂ ਪਹਿਲੀ ਸਟੇਟਮੈਂਟ ਕੀ ਹੈ ਕਿ ਮੈਂ ਬਜ਼ੁਰਗਾਂ ਦਾ ਸਤਿਕਾਰ ਕਰਦਾ ਹਾਂ। ਬੇਟਾ, ਇਸ ਵਿੱਚ ਤੁਸੀਂ ਸੋਚ ਸਮਝ ਕੇ ਟਿਕ ਲਗਾਉਣੀ ਹੈ ਕਿ ਤੁਸੀਂ ਕਦੇ ਵੀ ਨਹੀਂ ਕਰਦੇ, ਕਦੇ-ਕਦੇ ਕਰਦੇ ਹੋ ਕਿ ਹਮੇਸ਼ਾ ਕਰਦੇ ਹੋ। ਇਸ ਤੋਂ ਅੱਗੇ ਸੈਕਿੰਡ ਹੈ, ਮੈਂ ਆਪਣੇ ਬਜ਼ੁਰਗਾਂ ਨਾਲ ਨਿਮਰਤਾ ਅਤੇ ਹਲੀਮੀ ਨਾਲ ਬੋਲਦਾ ਹਾਂ। ਫਿਰ ਤੁਸੀਂ ਸੋਚ ਕੇ ਲਗਾਉਣੀ ਹੈ ਟਿਕ ਕਿ ਕਦੇ ਵੀ ਨਹੀਂ, ਕਦੇ-ਕਦੇ ਜਾਂ ਹਮੇਸ਼ਾ। ਬੇਟਾ, ਨੈਕਸਟ ਹੈ, ਮੈਂ ਆਪਣੇ ਵੱਡਿਆਂ ਦੀ ਗੱਲ ਧਿਆਨ ਨਾਲ ਸੁਣਦਾ ਹਾਂ। ਨੈਕਸਟ is, ਮੈਂ ਆਪਣੇ ਬਜ਼ੁਰਗਾਂ ਦੀ ਆਗਿਆ ਦਾ ਪਾਲਣ ਕਰਦਾ ਹਾਂ। ਬੇਟਾ, ਹਰੇਕ ਸਟੇਟਮੈਂਟ ਨੂੰ ਧਿਆਨ ਨਾਲ ਪੜ੍ਹਨਾ ਹੈ ਤੇ ਇਮਾਨਦਾਰੀ ਦੇ ਨਾਲ ਸੱਚੋ ਸੱਚ ਆਪਣਾ ਜਿਹੜਾ ਆਨਸਰ ਹੈ ਉਸ ਦੇ ਨੀਚੇ ਟਿਕ ਲਗਾਉਣੀ ਹੈ। ਨੈਕਸਟ ਸਟੇਟਮੈਂਟ is, ਮੈਂ ਆਪਣੇ ਵੱਡਿਆਂ ਨਾਲ ਗੱਲਬਾਤ ਦੌਰਾਨ ਧੰਨਵਾਦ, ਮਾਫ ਕਰਨਾ, ਕਿਰਪਾ ਕਰਕੇ ਸ਼ਬਦਾਂ ਦੀ ਵਰਤੋਂ ਕਰਦਾ ਹਾਂ। ਮੈਂ ਘਰੇਲੂ ਕੰਮਾਂ ਵਿੱਚ ਆਪਣੇ ਪਰਿਵਾਰ ਦੀ ਮਦਦ ਕਰਦਾ ਹਾਂ।
ਮੈਂ ਆਪਣੇ ਵੱਡਿਆਂ ਨਾਲ ਸਮਾਂ ਬਤੀਤ ਕਰਦਾ ਹਾਂ। ਮੈਂ ਆਪਣੇ ਬਜ਼ੁਰਗਾਂ ਦੀ ਸਿਹਤ ਦਾ ਹਾਲ ਚਾਲ ਪੁੱਛਦਾ ਰਹਿੰਦਾ ਹਾਂ। ਬੇਟਾ, ਜਿਸ ਵੀ ਕਥਨ ਦਾ ਉੱਤਰ ਸਹੀ ਹੈ ਤੁਹਾਡੇ ਲਈ, ਜਿਹੜਾ ਵੀ ਸਹੀ ਹੈ ਕਿ ਤੁਸੀਂ ਕਦੇ-ਕਦੇ ਕਰਦੇ ਹੋ, ਕਦੇ ਵੀ ਨਹੀਂ ਕਰਦੇ ਜਾਂ ਹਮੇਸ਼ਾ ਕਰਦੇ ਹੋ, ਉਸੇ ਦੇ ਵਿੱਚ ਹੀ ਟਿਕ ਲਗਾਉਣੀ ਹੈ, ਉਸੇ ਵਿੱਚ ਹੀ ਸਹੀ ਦਾ ਨਿਸ਼ਾਨ ਲਗਾਉਣਾ ਹੈ। ਝੂਠ ਨਹੀਂ ਭਰਨਾ, ਇਮਾਨਦਾਰੀ ਦੇ ਨਾਲ ਆਪਣੇ ਆਪ ਦੀ ਹੀ ਸੈਲਫ ਇਵੈਲੂਏਸ਼ਨ ਕਰਨੀ ਹੈ। ਬੇਟਾ, ਇਸ ਤੋਂ ਅਗਲੀਆਂ ਸਟੇਟਮੈਂਟਸ ਵੀ ਇਸ ਦੇ ਨਾਲ ਹੀ ਰਿਲੇਟਡ ਹਨ ਕਿ ਅਸੀਂ ਆਪਣੇ ਜਿਹੜੇ ਵੱਡੇ ਹਨ, ਪਰਿਵਾਰਿਕ ਮੈਂਬਰ ਹਨ, ਉਹਨਾਂ ਦੀ ਕਿਵੇਂ ਸ਼ੁਕਰਗੁਜ਼ਾਰੀ ਜਾਂ ਕਿਵੇਂ ਉਹਨਾਂ ਦਾ ਧੰਨਵਾਦ ਕਰ ਸਕਦੇ ਹਾਂ। ਬੇਟਾ, ਸਾਰੇ ਕਥਨ, ਸਾਰੀਆਂ ਸਟੇਟਮੈਂਟਸ ਧਿਆਨ ਨਾਲ ਪੜ੍ਹਨੀਆਂ ਹਨ ਤੇ ਆਪਣੇ ਆਪ ਨੂੰ ਹੀ ਇਹਨਾਂ ਦਾ ਉੱਤਰ ਪੁੱਛਣਾ ਹੈ, ਆਪਣੇ ਅੰਦਰ ਝਾਤੀ ਮਾਰਨੀ ਹੈ ਕਿ ਮੈਂ ਇਹ ਹਮੇਸ਼ਾ ਕਰਦਾ ਹਾਂ, ਕਦੇ-ਕਦੇ ਕਰਦਾ ਹਾਂ ਜਾਂ ਕਦੇ ਵੀ ਨਹੀਂ ਕਰਦਾ। ਬੇਟਾ, ਇਸ ਤੋਂ ਅੱਗੇ ਹੈ, ਮੈਂ ਆਪਣੇ ਵੱਡਿਆਂ ਨਾਲ ਸਿਹਤ ਅਤੇ ਸਾਫ਼ ਸਫਾਈ ਬਾਰੇ ਜਾਣਕਾਰੀ ਸਾਂਝੀ ਕਰਦਾ ਹਾਂ। ਮੈਂ ਆਪਣੇ ਵੱਡਿਆਂ ਨਾਲ ਵਾਤਾਵਰਨ ਦੀ ਸੰਭਾਲ ਬਾਰੇ ਵਿਚਾਰ ਵਟਾਂਦਰਾ ਕਰਦਾ ਹਾਂ। ਜਦੋਂ ਵੀ ਮੇਰੇ ਮਾਤਾ ਜੀ ਮੇਰੇ ਲਈ ਖਾਣਾ ਬਣਾਉਂਦੇ ਹਨ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਬੇਟਾ, ਇਹ ਸਾਰੀਆਂ ਚੀਜ਼ਾਂ ਸਾਨੂੰ ਆਪ ਹੀ ਪਤਾ ਹਨ, ਇਸ ਦੇ ਆਨਸਰ ਸਾਨੂੰ ਕਿਸੇ ਹੋਰ ਨੇ ਨਹੀਂ ਦੇਣੇ। ਇਹ ਅਸੀਂ ਆਨਸਰ ਜਾਂ ਇਸ ਦੇ ਉੱਤਰ ਆਪਣੇ ਆਪ ਕੋਲੋਂ ਹੀ ਲੱਭਣੇ ਹਨ, ਆਪਣੇ ਆਪ ਕੋਲੋਂ ਹੀ ਪੁੱਛਣੇ ਹਨ। ਸਾਨੂੰ ਖੁਦ ਹੀ ਪਤਾ ਹੈ ਕਿ ਅਸੀਂ ਇਹੋ ਜਿਹੀਆਂ ਚੀਜ਼ਾਂ ਕਦੇ-ਕਦੇ ਕਰਦੇ ਹਾਂ, ਹਮੇਸ਼ਾ ਕਰਦੇ ਹਾਂ ਜਾਂ ਕਦੇ ਵੀ ਨਹੀਂ ਕਰਦੇ। ਬੇਟਾ, ਜੇਕਰ ਅਸੀਂ ਕਦੇ-ਕਦੇ ਕਰਦੇ ਹਾਂ ਤਾਂ ਅਸੀਂ ਆਪਣੀ ਆਦਤ ਬਣਾਉਣੀ ਹੈ ਕਿ ਅਸੀਂ ਹਮੇਸ਼ਾ ਹੀ ਅਜਿਹਾ ਕਰਨਾ ਹੈ, ਤਾਂ ਕਿ ਸਾਡੇ ਜਿਹੜੇ ਅੰਕ ਹਨ ਉਹ ਵੱਧ ਜਾਣ ਅਤੇ ਅਸੀਂ ਅੱਗੇ ਤੋਂ ਹੋਰ ਵੀ ਬੀਬੇ, ਹੋਰ ਵੀ ਆਗਿਆਕਾਰੀ ਬੱਚੇ ਬਣ ਜਾਈਏ। ਬੇਟਾ, ਇਸ ਵਿੱਚ ਕੋਈ ਵੀ ਝੂਠ ਜਾਂ ਜਿਹੜਾ ਹੈ ਇਸ ਤਰ੍ਹਾਂ ਦੀ ਸਟੇਟਮੈਂਟ ਨਹੀਂ ਲਿਖਣੀ, ਜੋ ਸਹੀ ਹੈ ਸਿਰਫ ਉਹੀ ਲਿਖਣਾ ਹੈ, ਕਿਉਂਕਿ ਸਾਡਾ ਆਪਣਾ ਚੈੱਕਅਪ ਹੈ, ਆਪਣੀ ਸੈਲਫ ਇਵੈਲੂਏਸ਼ਨ ਹੈ। ਅਸੀਂ ਆਪਣੇ ਆਪ ਨੂੰ ਹੀ ਦੇਖਣਾ ਹੈ ਕਿ ਅਸੀਂ ਕਿੱਥੇ ਸਟੈਂਡ ਕਰ ਰਹੇ ਹਾਂ, ਸਾਨੂੰ ਕਿੰਨੀ ਕੁ ਇੰਪਰੂਵਮੈਂਟ ਦੀ ਲੋੜ ਹੈ ਜਾਂ ਅਸੀਂ ਆਪਣੇ ਬਿਹੇਵੀਅਰ ਵਿੱਚ ਕਿੰਨਾ ਕੁ ਸੁਧਾਰ ਕਰਨਾ ਹੈ। ਇਸ ਲਈ ਬਿਲਕੁਲ ਸਹੀ ਜਿਹੜੇ ਹਨ ਉੱਤਰ ਦੇਣੇ ਹਨ। ਨੈਕਸਟ ਕਥਨ ਹੈ, ਮੈਂ ਆਪਣੇ ਵੱਡਿਆਂ ਨੂੰ ਖਾਸ ਮੌਕਿਆਂ ਉੱਪਰ ਆਪਣੇ ਹੱਥੀਂ ਬਣਾਏ ਕਾਰਡ ਅਤੇ ਤੋਹਫੇ ਭੇਟ ਕਰਦਾ ਹਾਂ। ਮੈਂ ਆਪਣੇ ਵੱਡਿਆਂ ਨਾਲ ਆਪਣੀਆਂ ਮੁਸ਼ਕਿਲਾਂ ਬਾਰੇ ਸਲਾਹ ਮਸ਼ਵਰਾ ਕਰਦਾ ਹਾਂ। ਨੈਕਸਟ ਕੀ ਹੈ? ਜਦੋਂ ਵੀ ਮੇਰੇ ਬਜ਼ੁਰਗ ਮੈਨੂੰ ਕੁਝ ਦਿੰਦੇ ਹਨ ਤਾਂ ਮੈਂ ਖੁਸ਼ੀ ਨਾਲ ਉਹਨਾਂ ਦਾ ਧੰਨਵਾਦ ਕਰਦਾ ਹਾਂ। ਬੇਟਾ, ਲਾਸਟ ਵਨ ਕਿਹੜੀ ਹੈ ਕਿ ਬਜ਼ੁਰਗਾਂ ਵੱਲੋਂ ਪਿਆਰ ਨਾਲ ਦਿੱਤੀਆਂ ਅਸੀਸਾਂ ਮੈਨੂੰ ਚੰਗੀਆਂ ਲੱਗਦੀਆਂ ਹਨ। ਬੇਟਾ, ਫਿਰ ਮੈਂ ਦੁਬਾਰਾ ਦੁਹਰਾ ਰਹੀ ਹਾਂ ਕਿ ਤੁਸੀਂ ਆਪਣੇ ਆਪ ਕੋਲੋਂ ਹੀ ਇਹਨਾਂ ਚੀਜ਼ਾਂ ਦੇ ਆਨਸਰ ਮੰਗਣੇ ਹਨ ਕਿ ਮੈਂ ਕਦੇ-ਕਦੇ ਕਰਦਾ ਹਾਂ, ਕਦੇ ਵੀ ਨਹੀਂ ਕਰਦਾ ਕਿ ਹਮੇਸ਼ਾ ਕਰਦਾ ਹਾਂ।
ਬੇਟਾ, ਜੇ ਤੁਸੀਂ ਕਦੇ-ਕਦੇ ਕਰਦੇ ਹੋ ਤਾਂ ਤੁਹਾਨੂੰ ਦੋ ਨੰਬਰ ਮਿਲਣਗੇ, ਜੇ ਹਮੇਸ਼ਾ ਕਰਦੇ ਹੋ ਤਾਂ ਤਿੰਨ ਮਿਲਣਗੇ। ਜੇ ਕਦੇ ਵੀ ਨਹੀਂ ਕਰਦੇ ਤਾਂ ਫਿਰ ਤੁਸੀਂ ਆਪਣੇ ਆਪ ਨੂੰ ਇੱਕ ਹੀ ਅੰਕ ਦੇਣਾ ਹੈ। ਬੇਟਾ, ਫਿਰ ਤੁਸੀਂ ਲਾਸਟ ਵਿੱਚ ਕੀ ਕਰਨਾ ਹੈ? ਸਾਰੇ ਅੰਕਾਂ ਦਾ ਜੋੜ ਕਰ ਲੈਣਾ ਹੈ। ਜਿਤਨੇ ਵੀ ਤੁਹਾਨੂੰ ਹਮੇਸ਼ਾ ਵਾਲੇ ਖਾਨੇ ਵਿੱਚ ਅੰਕ ਮਿਲੇ ਹਨ, ਉਹਨਾਂ ਨੂੰ ਤਿੰਨ ਤਿੰਨ ਦੇ ਹਿਸਾਬ ਨਾਲ ਜੋੜ ਲੈਣਾ ਹੈ, ਤੇ ਜੇ ਕਦੇ ਵੀ ਨਹੀਂ ਤਾਂ ਇੱਕ ਇੱਕ, ਜੇ ਕਦੇ ਕਦੇ ਹੈ ਤਾਂ ਦੋ। ਇਸ ਤਰ੍ਹਾਂ ਤੁਸੀਂ ਆਪਣੇ ਆਪ ਦੇਖਣਾ ਹੈ ਕਿ ਤੁਹਾਨੂੰ ਕੁੱਲ ਕਿੰਨੇ ਅੰਕ ਮਿਲੇ ਹਨ, ਜੋੜ ਕਰ ਲੈਣਾ ਹੈ, ਟੋਟਲ ਕਰ ਲੈਣਾ ਹੈ। ਹੁਣ ਤੁਸੀਂ ਦੇਖੋਗੇ ਕਿ ਕੀ ਤੁਸੀਂ ਜਿਹੜੇ ਅੰਕ ਮਿਲੇ ਹਨ ਉਹਨਾਂ ਨਾਲ ਸੈਟਿਸਫਾਈਡ ਹੋ, ਸੰਤੁਸ਼ਟ ਹੋ? ਕੀ ਤੁਸੀਂ ਆਪਣੇ ਅੰਕਾਂ ਵਿੱਚ ਹੋਰ ਵਾਧਾ ਕਰਨਾ ਚਾਹੁੰਦੇ ਹੋ? ਜੇ ਤੁਸੀਂ ਆਪਣੇ ਅੰਕਾਂ ਨੂੰ ਹੋਰ ਵਧਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੈਕਸਿਮਮ ਅੰਕ ਇਹਦੇ ਵਿੱਚੋਂ ਪੰਤਾਲੀ ਪੰਤਾਲੀ ਮਿਲ ਸਕਦੇ ਹਨ। ਜੇਕਰ ਤੁਸੀਂ ਆਪਣੇ ਅੰਕਾਂ ਵਿੱਚ ਹੋਰ ਵਾਧਾ ਕਰਨਾ ਚਾਹੁੰਦੇ ਹੋ ਤਾਂ ਕੀ ਯਤਨ ਕਰੋਗੇ? ਆਪਣੇ ਅੰਕਾਂ ਵਿੱਚ ਹੋਰ ਵਾਧਾ ਕਰਨ ਲਈ, ਆਪਣੇ ਅੰਕਾਂ ਨੂੰ ਵਧਾਉਣ ਲਈ ਤੁਹਾਨੂੰ ਕੁਝ ਕੋਸ਼ਿਸ਼ਾਂ ਕਰਨੀਆਂ ਪੈਣਗੀਆਂ, ਕੁਝ ਯਤਨ ਕਰਨੇ ਪੈਣਗੇ। ਤੁਸੀਂ ਹੁਣ ਸੋਚਣਾ ਹੈ ਤੇ ਆਪਣੀ ਕਿਤਾਬ ਵਿੱਚ ਲਿਖਣਾ ਹੈ ਕਿ ਮੈਂ ਆਪਣੇ ਅੰਕ ਵਧਾਉਣ ਲਈ ਹੋਰ ਕਿਹੜੇ-ਕਿਹੜੇ ਯਤਨ ਕਰਾਂਗਾ, ਆਪਣੇ ਆਪ ਵਿੱਚ ਕਿੰਨੇ ਕੁ ਸੁਧਾਰ ਜਾਂ ਇੰਪਰੂਵਮੈਂਟਸ ਕਰਾਂਗਾ, ਜਾਂ ਮੈਂ ਕਿਹੜੀਆਂ ਆਦਤਾਂ ਹਨ ਜਿਨ੍ਹਾਂ ਨੂੰ ਅਪਣਾਵਾਂਗਾ। ਜਿਹੜੀਆਂ ਮੈਂ ਪਹਿਲਾਂ ਸਟੇਟਮੈਂਟਸ ਦੱਸੀਆਂ ਹਨ, ਉਹਨਾਂ ਵਿੱਚੋਂ ਕੁਝ ਹੋ ਸਕਦਾ ਹੈ ਸਟੇਟਮੈਂਟਸ ਤੁਸੀਂ ਪਹਿਲਾਂ ਹੀ ਕਰਦੇ ਹੋ ਤੇ ਕੁਝ ਜਿਹੜੇ ਹਨ ਕਥਨ ਉਹ ਤੁਹਾਡੇ ਤੇ ਪੂਰੇ ਨਹੀਂ ਉਤਰਦੇ। ਇਸ ਲਈ ਤੁਸੀਂ ਉਹਨਾਂ ਦੇ ਵਿੱਚ ਆਪਣੇ ਆਪ ਨੂੰ ਹੋਰ ਅੰਕ ਵਧਾਉਣ ਦਾ ਯਤਨ ਕਰਨਾ ਹੈ ਤੇ ਆਪਣੇ ਅੰਕਾਂ ਨੂੰ ਬਿਹਤਰ ਕਰਨ ਲਈ ਤੁਸੀਂ ਕੀ ਕਰਨਾ ਹੈ? ਆਪਣੇ ਆਪ ਵਿੱਚ ਇੰਪਰੂਵਮੈਂਟਸ ਕਰਨੀਆਂ ਹਨ। ਬੇਟਾ, ਤੁਸੀਂ ਇੱਕ ਸ਼ੁਕਰਗੁਜ਼ਾਰੀ ਦਾ ਕੈਲੰਡਰ ਵੀ ਤਿਆਰ ਕਰ ਸਕਦੇ ਹੋ। ਪਿਆਰੇ ਬੱਚਿਓ, ਸਾਨੂੰ ਹਮੇਸ਼ਾ ਹੀ ਆਪਣੇ ਵੱਡਿਆਂ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ ਹੈ, ਪਰੰਤੂ ਅਸੀਂ ਤੁਹਾਡੀ ਕਿਤਾਬ ਵਿੱਚ ਦਿੱਤੇ ਅਨੁਸਾਰ ਆਪਣੇ ਬਜ਼ੁਰਗਾਂ ਅਤੇ ਮਾਪਿਆਂ ਦਾ ਵਿਸ਼ੇਸ਼ ਤਰੀਕੇ ਨਾਲ ਧੰਨਵਾਦ ਕਰਨ ਲਈ ਆਪਣਾ ਸ਼ੁਕਰਗੁਜ਼ਾਰੀ ਦਾ ਕੈਲੰਡਰ ਤਿਆਰ ਕਰ ਸਕਦੇ ਹਾਂ। ਕੈਲੰਡਰ ਦੇ ਹਿਸਾਬ ਨਾਲ ਅਸੀਂ ਦੇਖਾਂਗੇ ਕਿ ਅਸੀਂ ਕਦੋਂ ਕਦੋਂ ਕਿਸ ਤਰੀਕੇ ਦੇ ਨਾਲ ਸਪੈਸ਼ਲ ਜਿਹੜਾ thanks ਹੈ ਜਾਂ ਸਪੈਸ਼ਲ ਧੰਨਵਾਦ, ਸਪੈਸ਼ਲ ਸ਼ੁਕਰਗੁਜ਼ਾਰੀ ਦੇ ਭਾਵ ਜਿਹੜੇ ਹਨ ਉਹ ਪ੍ਰਗਟ ਕਰ ਸਕਦੇ ਹਾਂ। ਅਸੀਂ ਕੈਲੰਡਰ ਵਿੱਚ ਨੋਟ ਕਰ ਲਵਾਂਗੇ ਕਿ ਅਸੀਂ ਕਦੋਂ ਤੇ ਕਿਵੇਂ ਜਿਹੜਾ ਹੈ ਸਪੈਸ਼ਲ thanks ਕਰਨਾ ਹੈ ਜਾਂ ਸਪੈਸ਼ਲ ਤਰੀਕੇ ਦੇ ਨਾਲ ਆਪਣੇ ਵੱਡਿਆਂ ਦਾ, ਆਪਣੇ ਮਾਤਾ ਪਿਤਾ ਜੀ ਦਾ, ਆਪਣੇ ਗ੍ਰੈਂਡ ਪੇਰੈਂਟਸ ਦਾ ਜਾਂ ਆਪਣੇ ਘਰ ਵਿਚਲੇ ਹੋਰ ਵੱਡਿਆਂ ਦਾ ਕਿਵੇਂ ਅਸੀਂ ਸ਼ੁਕਰਗੁਜ਼ਾਰ ਜਾਂ ਧੰਨਵਾਦ ਕਰ ਸਕਦੇ ਹਾਂ। ਬੇਟਾ, ਯਾਦ ਰੱਖਣਾ ਹੈ ਕਿ ਧੰਨਵਾਦ ਤਾਂ ਅਸੀਂ ਹਮੇਸ਼ਾ ਹੀ ਕਰਦੇ ਰਹਿਣਾ ਚਾਹੀਦਾ ਹੈ, ਕਦੇ ਵੀ ਭੁੱਲਣਾ ਨਹੀਂ, ਹਮੇਸ਼ਾ ਸ਼ੁਕਰਗੁਜ਼ਾਰ ਹੀ ਰਹਿਣਾ ਹੈ। ਲੇਕਿਨ ਜੇਕਰ ਵਿਸ਼ੇਸ਼ ਤਰੀਕੇ ਨਾਲ ਧੰਨਵਾਦ ਕਰਨਾ ਹੈ, ਉਹਨਾਂ ਨੂੰ ਸਪੈਸ਼ਲ ਫੀਲ ਕਰਾਉਣਾ ਹੈ, ਤਾਂ ਅਸੀਂ ਆਪਣਾ ਸ਼ੁਕਰਗੁਜ਼ਾਰੀ ਦਾ ਕੈਲੰਡਰ ਇਸ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ।
ਜਿਵੇਂ ਤੁਸੀਂ ਦਿਖਾਇਆ ਗਿਆ ਹੈ ਕਿ ਤੁਸੀਂ ਸੋਮਵਾਰ ਨੂੰ ਮੰਨ ਲਓ ਕਿ ਤੁਸੀਂ ਆਪਣੇ ਮਾਤਾ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਆਪਣੀ ਡਾਇਰੀ 'ਤੇ ਨੋਟ ਕਰ ਲੈਣਾ ਹੈ ਕਿ ਮੈਂ ਸਪੈਸ਼ਲ ਜਿਹੜਾ ਹੈ ਖਾਸ ਤਰੀਕੇ ਨਾਲ ਜਾਂ ਕਿਸੇ ਵਿਸ਼ੇਸ਼ ਤਰੀਕੇ ਨਾਲ ਆਪਣੇ ਮਾਤਾ ਪਿ ਮਾਤਾ ਜੀ ਦਾ ਧੰਨਵਾਦ ਕਿਉਂ ਕੀਤਾ ਅਤੇ ਕਿਵੇਂ ਕੀਤਾ। ਬੇਟਾ, ਇਸੇ ਤਰ੍ਹਾਂ ਤੁਸੀਂ ਮੰਨ ਲਓ ਮੰਗਲਵਾਰ ਨੂੰ ਆਪਣੇ ਪਿਤਾ ਜੀ ਦਾ ਸਪੈਸ਼ਲ thanks ਕਰਦੇ ਹੋ, ਵਿਸ਼ੇਸ਼ ਤਰੀਕੇ ਦੇ ਨਾਲ ਧੰਨਵਾਦ ਕਰਦੇ ਹੋ, ਅਤੇ ਕਿਉਂ ਕੀਤਾ ਹੈ ਅਤੇ ਕਿਵੇਂ ਕੀਤਾ ਹੈ ਉਸਨੂੰ ਨੋਟ ਕਰ ਲੈਣਾ ਹੈ। ਇਸੇ ਤਰ੍ਹਾਂ ਕਿਸੇ ਦਿਨ ਤੁਸੀਂ ਆਪਣੇ ਦਾਦਾ ਜੀ ਦਾ, ਕਿਸੇ ਦਿਨ ਆਪਣੀ ਦਾਦੀ ਜੀ ਦਾ, ਜਾਂ ਕਿਸੇ ਦਿਨ ਆਪਣੇ ਨਾਨਾ ਜੀ ਜਾਂ ਨਾਨੀ ਜੀ ਦਾ ਅਤੇ ਆਪਣੇ ਪਰਿਵਾਰ ਵਿਚਲੇ ਹੋਰ ਵੱਡਿਆਂ ਦਾ ਸਤਿਕਾਰ, ਧੰਨਵਾਦ ਜਾਂ ਸਪੈਸ਼ਲ thanks ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਆਪਣੇ ਹਿਸਾਬ ਦੇ ਨਾਲ ਇੱਕ ਆਪਣਾ ਸ਼ੁਕਰਗੁਜ਼ਾਰੀ ਦਾ ਕੈਲੰਡਰ ਤਿਆਰ ਕਰ ਲੈਣਾ ਹੈ। ਆਪਣੀ ਕਿਤਾਬ ਵਿੱਚ ਜਾਂ ਤੁਹਾਡੀ ਕੋਈ ਡਾਇਰੀ ਹੈ ਉਸ ਵਿੱਚ ਤੁਸੀਂ ਨੋਟ ਕਰ ਲੈਣਾ ਹੈ ਅਤੇ ਅਸੀਂ ਕਿਉਂ ਕੀਤਾ ਹੈ ਅਤੇ ਕਿਵੇਂ ਕੀਤਾ ਹੈ, ਇਹ ਵੀ ਜ਼ਰੂਰ ਨੋਟ ਕਰ ਲੈਣਾ ਹੈ। ਜਦੋਂ ਕੁਝ ਦੇਰ ਬਾਅਦ ਤੁਸੀਂ ਇਸ ਨੂੰ ਪੜ੍ਹੋਗੇ ਤਾਂ ਤੁਹਾਨੂੰ ਬਹੁਤ ਹੀ ਗੁੱਡ ਫੀਲ ਹੋਏਗਾ, ਤੁਸੀਂ ਬਹੁਤ ਹੀ ਵਧੀਆ ਮਹਿਸੂਸ ਕਰੋਗੇ। ਬੇਟਾ, ਹੁਣ ਤੁਸੀਂ ਆਪਣੀ ਕਿਤਾਬ ਵਿੱਚ ਦਿੱਤੀ ਜਗ੍ਹਾ ਵਿੱਚ ਆਪਣੇ ਬਜ਼ੁਰਗਾਂ ਤੋਂ ਸੁਣੀ ਕੋ ਹੋਈ ਕੋਈ ਕਹਾਣੀ ਲਿਖਣੀ ਹੈ। ਜੇ ਤੁਸੀਂ ਸੁਣੀ ਹੈ ਤਾਂ ਬਹੁਤ ਵਧੀਆ ਗੱਲ ਹੈ, ਜੇ ਨਹੀਂ ਸੁਣੀ ਤਾਂ ਤੁਸੀਂ ਕੁਝ ਸਮਾਂ ਕੱਢ ਕੇ ਆਪਣੇ ਬਜ਼ੁਰਗਾਂ ਕੋਲ ਬੈਠਣਾ ਹੈ, ਆਪਣੇ ਤੋਂ ਵੱਡਿਆਂ ਕੋਲ ਬੈਠਣਾ ਹੈ ਅਤੇ ਉਹਨਾਂ ਨੂੰ ਕਹਿਣਾ ਹੈ ਕਿ ਸਾਨੂੰ ਕੋਈ ਕਹਾਣੀ ਸੁਣਾਓ, ਅਤੇ ਉਹ ਕਹਾਣੀ ਸੁਣ ਕੇ, ਸਮਝ ਕੇ ਤੁਸੀਂ ਆਪਣੀ ਕਿਤਾਬ ਵਿੱਚ ਦਿੱਤੇ ਹੋਏ ਸਥਾਨ ਵਿੱਚ ਲਿਖ ਲੈਣੀ ਹੈ। ਪਰ ਯਾਦ ਰੱਖਣਾ ਹੈ ਕਿ ਲਿਖਾਈ ਸੋਹਣੀ ਕਰਨੀ ਹੈ, ਸੁੰਦਰ ਕਰਨੀ ਹੈ, ਜਲਦਬਾਜ਼ੀ ਜਾਂ ਕਾਹਲੀ ਨਹੀਂ ਕਰਨੀ, ਆਰਾਮ ਨਾਲ ਲਿਖਣੀ ਹੈ। ਬੇਟਾ, ਬਜ਼ੁਰਗਾਂ ਕੋਲ ਬਹੁਤ ਸਾਰੀਆਂ ਕਹਾਣੀਆਂ, ਬਾਤਾਂ, ਬੁਝਾਰਤਾਂ ਹੁੰਦੀਆਂ ਹਨ, ਜਿਹੜਾ ਇੱਕ ਕਿਸਮ ਦਾ ਅਨਮੋਲ ਖਜ਼ਾਨਾ ਹੈ। ਅਸੀਂ ਉਹਨਾਂ ਕੋਲੋਂ ਉਹ ਕਹਾਣੀਆਂ ਸੁਣ ਸਕਦੇ ਹਾਂ ਕਿਉਂਕਿ ਉਸ ਵਿੱਚ ਬਹੁਤ ਜ਼ਿਆਦਾ ਤਜਰਬੇਦਾਰ ਗੱਲਾਂ ਲਿਖੀਆਂ ਹੁੰਦੀਆਂ ਹਨ। ਬੇਟਾ, ਇਸ ਤਰ੍ਹਾਂ ਸੁਣੀਆਂ ਕਹਾਣੀਆਂ ਅਸੀਂ ਆਪਣੀ ਕਾਪੀ ਵਿੱਚ ਜਾਂ ਕਿਸੇ ਡਾਇਰੀ ਵਿੱਚ ਨੋਟ ਕਰ ਲੈਣੀਆਂ ਹਨ। ਇਸ ਤਰੀਕੇ ਦੇ ਨਾਲ ਜ਼ਰੂਰੀ ਨਹੀਂ ਹੈ ਕਿ ਤੁਸੀਂ ਇੱਕ ਹੀ ਕਹਾਣੀ ਲਿਖਣੀ ਹੈ। ਤੁਸੀਂ ਜਿੰਨੀਆਂ ਵੀ ਕਹਾਣੀਆਂ ਸੁਣਦੇ ਹੋ ਉਹਨਾਂ ਸਾਰੀਆਂ ਨੂੰ ਨੋਟ ਕਰ ਲੈਣਾ ਹੈ, ਉਹਨਾਂ ਸਾਰੀਆਂ ਨੂੰ ਕਿਸੇ ਕਾਪੀ 'ਤੇ ਜਾਂ ਡਾਇਰੀ 'ਤੇ ਸੁੰਦਰ ਲਿਖਾਈ ਵਿੱਚ ਲਿਖ ਲੈਣਾ ਹੈ। ਬੇਟਾ, ਇਸੇ ਤਰ੍ਹਾਂ ਤੁਸੀਂ ਆਪਣੇ ਬਜ਼ੁਰਗਾਂ ਤੋਂ ਉਹਨਾਂ ਦੇ ਬਚਪਨ ਬਾਰੇ ਸੁਣੀਆਂ ਗੱਲਾਂ ਵੀ ਲਿਖ ਸਕਦੇ ਹੋ। ਬਜ਼ੁਰਗਾਂ ਕੋਲ ਬੈਠਣਾ ਹੈ, ਜਦੋਂ ਵੀ ਤੁਹਾਡੇ ਕੋਲ ਸਮਾਂ ਹੁੰਦਾ ਹੈ, ਛੁੱਟੀ ਵਾਲਾ ਦਿਨ ਹੈ ਜਾਂ ਤੁਹਾਨੂੰ ਕੋਈ ਕੰਮ ਘੱਟ ਹੈ, ਤਾਂ ਤੁਸੀਂ ਕੀ ਕਰਨਾ ਹੈ? ਆਪਣੇ ਬਜ਼ੁਰਗਾਂ ਦੇ ਨਾਲ ਸਮਾਂ ਬਿਤਾਉਣਾ ਹੈ, ਉਹਨਾਂ ਕੋਲ ਬੈਠਣਾ ਹੈ ਅਤੇ ਉਹਨਾਂ ਦੇ ਬਚਪਨ ਬਾਰੇ ਉਹਨਾਂ ਕੋਲੋਂ ਗੱਲਾਂ ਸੁਣਨੀਆਂ ਹਨ। ਇਸ ਨਾਲ ਤੁਸੀਂ ਕੰਪੈਰੀਜ਼ਨ ਵੀ ਕਰ ਸਕੋਗੇ, ਤੁਲਨਾ ਵੀ ਕਰ ਸਕੋਗੇ ਕਿ ਉਹਨਾਂ ਦਾ ਬਚਪਨ ਅਤੇ ਤੁਹਾਡਾ ਬਚਪਨ ਕਿੰਨਾ ਕੁ ਅਲੱਗ ਹੈ, ਉਸ ਸਮੇਂ ਦੌਰਾਨ ਕਿਸ ਤਰ੍ਹਾਂ ਦੀਆਂ ਚੀਜ਼ਾਂ ਸੀ ਅਤੇ ਹੁਣ ਕਿਸ ਤਰ੍ਹਾਂ ਦੀਆਂ ਹਨ, ਉਦੋਂ ਉਹ ਕਿਸ ਤਰ੍ਹਾਂ ਦੀਆਂ ਖੇਡਾਂ ਖੇਡਦੇ ਸਨ ਅਤੇ ਅੱਜ ਕੱਲ੍ਹ ਤੁਸੀਂ ਕਿਸ ਤਰ੍ਹਾਂ ਦੀਆਂ ਖੇਡਾਂ ਖੇਡਦੇ ਹੋ, ਤੁਸੀਂ ਆਪਣਾ ਖਾਲੀ ਸਮਾਂ ਕਿਸ ਤਰ੍ਹਾਂ ਦੇ ਨਾਲ ਬਿਤਾਉਂਦੇ ਹੋ ਅਤੇ ਉਹ ਕਿਸ ਤਰ੍ਹਾਂ ਬਿਤਾਉਂਦੇ ਸਨ।
ਇਸੇ ਤਰ੍ਹਾਂ ਉਹਨਾਂ ਦੇ ਸਕੂਲ ਬਾਰੇ, ਉਹਨਾਂ ਦੀ ਪੜ੍ਹਾਈ ਬਾਰੇ, ਉਹਨਾਂ ਦੇ ਬਚਪਨ ਬਾਰੇ, ਉਹਨਾਂ ਦੇ ਸਾਥੀਆਂ ਬਾਰੇ, ਬਚਪਨ ਦੀਆਂ ਖੇਡਾਂ ਬਾਰੇ ਅਤੇ ਹੋਰ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਹਨ ਜਿਹੜੀਆਂ ਤੁਸੀਂ ਉਹਨਾਂ ਨਾਲ ਸ਼ੇਅਰ ਕਰ ਸਕਦੇ ਹੋ, ਉਹਨਾਂ ਕੋਲੋਂ ਸੁਣ ਸਕਦੇ ਹੋ। ਬੇਟਾ, ਅੱਜ ਦਾ ਯੁੱਗ ਤਕਨੋਲੋਜੀ ਦਾ ਯੁੱਗ ਹੈ, ਕੰਪਿਊਟਰ ਦਾ ਯੁੱਗ ਹੈ। ਇਸ ਲਈ ਸਾਇੰਸ ਨੇ ਬਹੁਤ ਸਾਰੀਆਂ ਖੋਜਾਂ, ਤਰੱਕੀਆਂ ਕਰ ਲਈਆਂ ਹਨ। ਲੇਕਿਨ ਤੁਸੀਂ ਆਪਣੇ ਬਜ਼ੁਰਗਾਂ ਕੋਲੋਂ ਵੀ ਪੁੱਛਣਾ ਹੈ ਕਿ ਉਹਨਾਂ ਨੂੰ ਆਪਣੇ ਬਚਪਨ ਨਾਲੋਂ ਅੱਜ ਦੇ ਬਚਪਨ ਵਿੱਚ ਕੀ ਕੀ ਫਰਕ ਮਹਿਸੂਸ ਹੁੰਦਾ ਹੈ। ਬੇਟਾ, ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਮਾਪਿਆਂ ਅਤੇ ਬਜ਼ੁਰਗਾਂ ਨਾਲ ਕਿਹੜੇ ਕੰਮ ਕਰਨ ਵਿੱਚ ਆਨੰਦ ਮਹਿਸੂਸ ਕਰਦੇ ਹੋ, ਉਹਨਾਂ ਨੂੰ ਵੀ ਨੋਟ ਕਰ ਲੈਣਾ ਹੈ। ਤੁਸੀਂ ਸੋਚਣਾ ਹੈ ਕਿ ਤੁਹਾਨੂੰ ਆਪਣੇ ਮਾਪਿਆਂ ਦੇ ਨਾਲ ਸਮਾਂ ਬਤੀ ਬਿਤਾ ਕੇ ਜਾਂ ਆਪਣੇ ਬਜ਼ੁਰਗਾਂ ਦੇ ਨਾਲ ਸਮਾਂ ਬਿਤਾ ਕੇ ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ, ਕਿਹੜੀਆਂ ਕਿਹੜੀਆਂ ਚੀਜ਼ਾਂ ਹਨ, ਕਿਹੜੇ ਕਿਹੜੇ ਕੰਮ ਹਨ, ਕਿਹੜੀਆਂ ਕਿਹੜੀਆਂ ਐਕਟੀਵਿਟੀਜ਼ ਹਨ ਜਿਹੜੀਆਂ ਤੁਹਾਨੂੰ ਆਪਣੇ ਮਾਪਿਆਂ ਨਾਲ ਕਰਕੇ ਜਾਂ ਆਪਣੇ ਬਜ਼ੁਰਗਾਂ ਨਾਲ ਕਰਕੇ ਖੁਸ਼ੀ ਹੁੰਦੀ ਹੈ, ਪ੍ਰਸੰਨਤਾ ਮਿਲਦੀ ਹੈ, ਤੁਸੀਂ ਬਹੁਤ ਗੁੱਡ ਫੀਲ ਕਰਦੇ ਹੋ। ਇਸ ਤਰੀਕੇ ਨਾਲ ਉਹ ਵੀ ਆ ਤੁਸੀਂ ਆਪਣੇ ਕਿਤਾਬ ਵਿੱਚ, ਆਪਣੇ ਆਪਣੀ ਡਾਇਰੀ ਵਿੱਚ ਨੋਟ ਕਰ ਲੈਣੀਆਂ ਹਨ ਕਿ ਤੁਹਾਨੂੰ ਕਦੋਂ ਹੈਪੀਨੈਸ ਹੋਈ, ਤੁਸੀਂ ਕਦੋਂ ਆਪਣੇ ਮਾਪਿਆਂ ਦੇ ਨਾਲ ਸਮਾਂ ਬਤੀਤ ਕੀਤਾ ਤਾਂ ਤੁਹਾਨੂੰ ਬਹੁਤ ਹੀ ਵਧੀਆ ਮਹਿਸੂਸ ਹੋਇਆ। ਤੁਸੀਂ ਆਪਣੇ ਮਾਪਿਆਂ ਅਤੇ ਆਪਣੇ ਬਜ਼ੁਰਗਾਂ ਨਾਲ ਬਿਤਾਇਆ ਹੋਇਆ ਸਮਾਂ, ਬਿਤਾਏ ਹੋਏ ਪਲ, ਜਦੋਂ ਤੁਹਾਨੂੰ ਆਨੰਦ ਜਾਂ ਖੁਸ਼ੀ ਮਹਿਸੂਸ ਹੋਈ ਹੋਵੇ, ਉਹਨਾਂ ਨੂੰ ਵੀ ਨੋਟ ਕਰ ਲੈਣਾ ਹੈ। ਇਸੇ ਤਰ੍ਹਾਂ ਬੇਟਾ, ਤੁਸੀਂ ਆਪਣੇ ਭੈਣ ਭਰਾਵਾਂ ਜਾਂ ਹੋਰ ਚਾਚਾ ਚਾਚੀ, ਮਾਮਾ ਮਾਮੀ, ਮਾਸੀ ਮਾਸੜ, ਭੂਆ ਫੁੱਫੜ ਨਾਲ ਬਿਤਾਏ ਹੋਏ ਪਲ ਵੀ ਲਿਖ ਸਕਦੇ ਹੋ। ਬੇਟਾ, ਆਪਣੇ ਵੱਡਿਆਂ ਦਾ ਧੰਨਵਾਦ ਕਰਨ ਲਈ ਆਪਣੇ ਹੱਥੀਂ ਸ਼ੁਕਰਗੁਜ਼ਾਰੀ ਦਾ ਸੋਹਣਾ ਜਿਹਾ ਕਾਰਡ ਵੀ ਬਣਾਉਣਾ ਹੈ ਅਤੇ ਜਦੋਂ ਵੀ ਤੁਹਾਨੂੰ ਲੱਗੇ ਧੰਨਵਾਦ ਕਰਨ ਲਈ, ਉਹ ਤੁਸੀਂ ਕਾਰਡ ਵੀ ਉਹਨਾਂ ਨੂੰ ਭੇਟ ਕਰ ਸਕਦੇ ਹੋ। ਸੋਹਣਾ ਜਿਹਾ, ਸਾਫ਼ ਸੁਥਰਾ, ਵਧੀਆ ਜਿਹਾ ਕਾਰਡ ਬਣਾ ਕੇ ਵੀ ਤੁਸੀਂ ਉਹਨਾਂ ਨੂੰ ਸਪੈਸ਼ਲ ਫੀਲ ਕਰਾ ਸਕਦੇ ਹੋ ਜਾਂ ਤੁਸੀਂ ਉਹਨਾਂ ਪ੍ਰਤੀ ਆਪਣੇ ਧੰਨਵਾਦ ਦੀ ਜਿਹੜੇ ਭਾਵ ਹਨ ਜਾਂ ਸ਼ੁਕਰਗੁਜ਼ਾਰੀ ਦੇ ਭਾਵ ਹਨ, ਉਹ ਪ੍ਰਗਟ ਕਰ ਸਕਦੇ। ਬੇਟਾ, ਆਓ ਜਰਾ ਦੁਹਰਾਈ ਕਰੀਏ, ਰਿਵੀਜ਼ਨ ਕਰੀਏ ਕਿ ਅੱਜ ਅਸੀਂ ਅੱਜ ਦੇ ਪਾਠ ਵਿੱਚ ਕੀ ਕੀ ਸਿੱਖਿਆ ਹੈ। ਅਸੀਂ ਕੀ ਸਿੱਖਿਆ ਹੈ ਕਿ ਅਸੀਂ ਆਪਣੇ ਵੱਡਿਆਂ ਦਾ, ਆਪਣੇ ਬਜ਼ੁਰਗਾਂ ਦਾ, ਆਪਣੇ ਪਰਿਵਾਰਿਕ ਮੈਂਬਰਾਂ ਦਾ ਧੰਨਵਾਦ ਕਿਵੇਂ ਕਰਨਾ ਹੈ। ਅਸੀਂ ਉਹਨਾਂ ਲਈ ਆਪਣੀ ਸ਼ੁਕਰਗੁਜ਼ਾਰੀ ਦੇ ਭਾਵ ਕਿਵੇਂ ਪ੍ਰਗਟ ਕਰਨੇ ਹਨ। ਉਹਨਾਂ ਦੀ ਸਹਾਇਤਾ ਕਰਕੇ, ਘਰ ਦੇ ਛੋਟੇ-ਛੋਟੇ ਕੰਮਾਂ ਵਿੱਚ ਉਹਨਾਂ ਦੀ ਹੈਲਪ ਕਰਕੇ ਅਸੀਂ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਦੇ ਹਾਂ। ਉਹਨਾਂ ਦੀ ਸੇਵਾ ਕਰਕੇ, ਉਹਨਾਂ ਦੇ ਨਿੱਕੇ ਨਿੱਕੇ ਕੰਮਾਂ ਵਿੱਚ ਮਦਦ ਕਰਕੇ, ਉਹਨਾਂ ਦੇ ਨਾਲ ਨਿਮਰਤਾ, ਹਲੀਮੀ, ਪਿਆਰ ਭਰੇ ਸ਼ਬਦਾਂ ਨਾਲ ਬੋਲ ਕੇ ਅਤੇ ਉਹਨਾਂ ਦੀ ਆਗਿਆ ਦਾ ਪਾਲਣ ਕਰਕੇ ਅਸੀਂ ਉਹਨਾਂ ਦਾ ਧੰਨਵਾਦ ਕਰ ਸਕਦੇ ਹਾਂ।
ਬੇਟਾ, ਹਮੇਸ਼ਾ ਵੱਡਿਆਂ ਦੀ ਆਗਿਆ ਦਾ ਪਾਲਣ ਕਰਨਾ ਹੈ, ਆਗਿਆਕਾਰੀ ਬਣਨਾ ਹੈ, ਅੱਗੋਂ ਬਹਿਸ ਨਹੀਂ ਕਰਨੀ। ਬੇਟਾ, ਇਸੇ ਤਰ੍ਹਾਂ ਅਸੀਂ ਉਹਨਾਂ ਦਾ ਧੰਨਵਾਦ ਕਰਕੇ, ਸਤਿਕਾਰ ਕਰਕੇ ਤੇ ਉਹਨਾਂ ਦੇ ਨਾਲ ਕੁਝ ਸਮਾਂ ਬਿਤਾ ਕੇ, ਉਹਨਾਂ ਦਾ ਹਾਲ ਚਾਲ ਪੁੱਛ ਕੇ ਤੇ ਅਸੀਂ ਕੀ ਕਰ ਸਕਦੇ ਹਾਂ? ਉਹਨਾਂ ਪ੍ਰਤੀ ਆਪਣੇ ਧੰਨਵਾਦ ਦੇ, ਆਪਣੇ ਸ਼ੁਕਰਗੁਜ਼ਾਰੀ ਦੇ ਭਾਵ ਪ੍ਰਗਟ ਕਰ ਸਕਦੇ ਹਾਂ। ਹਮੇਸ਼ਾ ਹੀ ਧੰਨਵਾਦੀ ਹੋਏ ਰਹਿਣਾ ਹੈ। ਬੇਟਾ, ਮੈਨੂੰ ਪੂਰੀ ਉਮੀਦ ਹੈ, ਮੈਂ ਆਸ ਕਰਦੀ ਹਾਂ ਕਿ ਸਾਡੀ ਅੱਜ ਦੀ ਵਿਚਾਰ ਚਰਚਾ ਵਿੱਚੋਂ ਤੁਸੀਂ ਜ਼ਰੂਰ ਹੀ ਕੁਝ ਨੁਕਤੇ ਸਿੱਖੇ ਹੋਣਗੇ, ਜਿਨ੍ਹਾਂ ਨੂੰ ਤੁਸੀਂ ਆਪਣੇ ਜੀਵਨ ਵਿੱਚ ਅਪਣਾਉਣ ਦਾ ਯਤਨ ਕਰੋਗੇ। ਇਹਨਾਂ ਨੁਕਤਿਆਂ ਨੂੰ ਤੁਸੀਂ ਅਪਣਾ ਕੇ ਆਪਣੇ ਬਜ਼ੁਰਗਾਂ ਦੀਆਂ, ਆਪਣੇ ਮਾਤਾ ਜੀ, ਪਿਤਾ ਜੀ, ਆਪਣੇ ਦਾਦਾ ਜੀ, ਦਾਦੀ ਜੀ, ਨਾਨਾ ਜੀ, ਨਾਨੀ ਜੀ ਤੇ ਪਰਿਵਾਰ ਵਿਚਲੇ ਹੋਰ ਵੱਡਿਆਂ ਦੀਆਂ ਅਸੀਸਾਂ ਪ੍ਰਾਪਤ ਕਰਦੇ ਰਹੋਗੇ ਤੇ ਉਹਨਾਂ ਦੀਆਂ ਨਿੱਘੀਆਂ ਮਿੱਠੀਆਂ ਅਸੀਸਾਂ, ਉਹਨਾਂ ਦੇ ਅਸ਼ੀਰਵਾਦ ਪ੍ਰਾਪਤ ਕਰਕੇ ਆਪਣੀ ਜ਼ਿੰਦਗੀ ਸੁਖੀ, ਖੁਸ਼ਹਾਲ ਤੇ ਸੁਖਦਾਈ ਜੀਵਨ ਬਤੀਤ ਕਰਦੇ ਰਹੋਗੇ। ਹਮੇਸ਼ਾ ਖੁਸ਼ ਰਹਿਣਾ ਹੈ। Stay blessed, stay happy. Thank you, thank you so much.